mohali 'ਚ ਗੈਂਗਸਟਰਾਂ ਦਾ ਪੁਲਿਸ ਨਾਲ ਮੁਕਾਬਲਾ ਹੋਇਆ ਹੈ। ਸੀਆਈਏ ਨੇ ਲਾਂਡਰਾ ਰੋਡ ਤੇ ਦੋ ਬਦਮਾਸ਼ਾਂ ਨੂੰ ਘੇਰ ਲਿਆ ਹੈ। ਦੋਵਾਂ ਪਾਸਿਆਂ ਤੋਂ ਗੋਲੀਬਾਰੀ ਹੋਈ ਹੈ, ਜਿਸ ਕਾਰਨ ਬਦਮਾਸ਼ ਪ੍ਰਿੰਸ ਨੂੰ ਦੋ ਗੋਲੀਆਂ ਲੱਗਣ ਤੋਂ ਬਾਅਦ ਜ਼ਖਮੀ ਹਾਲਤ ਵਿੱਚ ਗ੍ਰਿਫਤਾਰ ਕਰ ਲਿਆ ਗਿਆ। ਉਹ ਪਟਿਆਲਾ ਦਾ ਰਹਿਣ ਵਾਲਾ ਹੈ। mohali ਦੀ ਸੀਆਈਏ ਟੀਮ ਨੇ ਉਸ ਦਾ ਪਿੱਛਾ ਕੀਤਾ। ਸ਼ੁਰੂਆਤੀ ਜਾਣਕਾਰੀ ਅਨੁਸਾਰ ਪੁਲਿਸ ਨੂੰ ਪ੍ਰਿੰਸ ਬਾਰੇ ਇਨਪੁਟ ਮਿਲੀ ਸੀ, ਜਿਸ ਤੋਂ ਬਾਅਦ ਪੁਲਿਸ ਨੇ ਨਾਕਾਬੰਦੀ ਕਰ ਦਿੱਤੀ ਸੀ। ਇਸ ਦੌਰਾਨ ਬਦਮਾਸ਼ਾਂ ਨੂੰ ਇਸ ਦੀ ਭਿਣਕ ਲੱਗੀ ਤਾਂ ਉਹਨਾਂ ਨੇ ਫਾਇਰਿੰਗ ਸ਼ੁਰੂ ਕਰ ਦਿੱਤੀ। ਪ੍ਰਿੰਸ ਨੂੰ ਦੋ ਗੋਲੀਆਂ ਲੱਗਣ ਦੀ ਖਬਰ ਹੈ। ਇਹਨਾਂ ਬਦਮਾਸ਼ਾਂ ਖਿਲਾਫ ਲੁੱਟਾਂ ਖੋਹਾਂ ਦੇ ਮਾਮਲੇ ਦਰਜ ਹਨ। ਪੁਲਿਸ ਟੀਮ ਅਨੁਸਾਰ ਪ੍ਰਿੰਸ ਨਾਕਾ ਤੋੜ ਕੇ ਭੱਜ ਰਿਹਾ ਸੀ। ਜਦੋਂ ਪੁਲਿਸ ਨੇ ਉਸ ਦੀ ਕਾਰ ਦੇ ਅੱਗੇ ਆਪਣੀ ਗੱਡੀ ਲਗਾ ਕੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੇ ਗੋਲੀਆਂ ਚਲਾ ਦਿੱਤੀਆਂ। ਗੋਲੀ ਲੱਗਣ ਨਾਲ ਪੁਲਿਸ ਦੀ ਕਾਰ ਦਾ ਅਗਲਾ ਸ਼ੀਸ਼ਾ ਟੁੱਟਾ ਹੈ।
ਇਹਦੇ ਵਿੱਚ ਹੀ ਜਿਹੜਾ ਇਹ ਇਨਸੀਡੈਂਟ ਹੈ, ਇਹ ਸਾਨੂੰ ਇੱਕ ਸਪੈਸੀਫਿਕ ਇਨਫੋਰਮੇਸ਼ਨ ਆਈ ਸੀਗੀ ਕਿ ਕੁਝ ਮਾੜੇ ਵਿਅਕਤੀ ਜਿਹੜੇ ਇਸ ਇਲਾਕੇ ਦੇ ਵਿੱਚ ਘੁੰਮਦੇ ਫਿਰਦੇ ਨੇ ਤੇ ਅਸੀਂ ਇੱਥੇ ਇੱਕ ਨਾਕਾਬੰਦੀ ਵੀ ਕੀਤੀ ਹੋਈ ਸੀ ਇਹਦੇ ਰਿਗਾਰਡਿੰਗ। ਤੇ ਫਿਰ ਸਾਨੂੰ ਇਨਫੋਰਮੇਸ਼ਨ ਆਈ ਕਿ ਇੱਕ ਸਵਿਫਟ ਡਿਜ਼ਾਇਰ ਗੱਡੀ, ਜਿਹੜੀ ਕਿ 15 ਕੁ ਦਿਨ ਪਹਿਲਾਂ ਗੱਡੀ ਖੋਹੀ ਹੋਈ ਸੀ, ਉਹਦੇ ਨਾਲ ਮਿਲਦੀ ਜੁਲਦੀ, ਉਹਦੇ ਵਿੱਚ ਦੋ ਸ਼ੱਕੀ ਵਿਅਕਤੀ ਜਿਹੜੇ ਹੈ ਬੈਠੇ ਹਨ। ਸਾਡੀ ਪੁਲਿਸ ਪਾਰਟੀਆਂ ਨੇ ਇਮੀਡੀਏਟਲੀ ਇੱਥੇ ਰਸ਼ ਕੀਤਾ ਤੇ ਗੱਡੀ ਨੂੰ ਸਰਾਊਂਡ ਕੀਤਾ ਤੇ ਉਸ ਦੌਰਾਨ ਇਹਨਾਂ ਨੇ ਗੱਲਬਾਤ ਕਰਨ ਦੀ ਬਜਾਏ ਪੁਲਿਸ ਦੀ ਗੱਡੀ ਦੇ ਵਿੱਚ ਗੱਡੀ ਮਾਰ ਕੇ ਭੱਜਣ ਦਾ, ਤਾਂ ਜਦੋਂ ਇਹ ਸਕਸੈਸਫੁਲ ਨਹੀਂ ਹੋ ਪਾਏ ਤਾਂ ਇਹਨਾਂ ਨੇ ਗੱਡੀਆਂ ਚੋਂ ਨਿਕਲ ਕੇ ਪੁਲਿਸ ਤੇ ਫਾਇਰਿੰਗ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ, ਜਿਹਦੇ ਜਵਾਬੀ ਫਾਇਰਿੰਗ ਦੇ ਵਿੱਚ ਪੁਲਿਸ ਵੱਲੋਂ ਫਾਇਰਿੰਗ ਕੀਤੀ ਗਈ ਤੇ ਉਹਨਾਂ ਦੀ ਲੱਤਾਂ ਦੇ ਉੱਤੇ ਜਿਹੜੇ ਸੀਗੇ ਬੁਲੇਟ ਇੰਜਰੀਜ਼ ਜਿਹੜੀਆਂ ਹੈਗੀਆਂ ਹੋਈਆਂ ਨੇ। ਉਹ ਇਮੀਡੀਏਟਲੀ ਉਹਨਾਂ ਨੂੰ ਹਸਪੀਟਲ ਪਹੁੰਚਾਇਆ ਗਿਆ ਤੇ ਦੋਨੋਂ ਵਿਅਕਤੀ ਜੇਰੇ ਇਲਾਜ। ਇਹਨਾਂ ਦਾ ਫਿਲਹਾਲ ਨਾਮ ਹੀ ਪਤਾ ਲੱਗ ਪਾਇਆ ਹੈ। ਇੱਕ ਤਾਂ ਪ੍ਰਿੰਸ ਨਾਮ ਦਾ ਵਿਅਕਤੀ ਹੈ, ਜਿਹੜਾ ਕਿ ਇਹਨਾਂ ਦਾ ਸਰਗਨਾ ਹੈ ਗੈਂਗ ਦਾ, ਇਹ ਰਾਜਪੁਰੇ ਦਾ ਰਹਿਣ ਵਾਲਾ ਹੈ ਤੇ ਉਸ ਤੋਂ ਇਲਾਵਾ ਇੱਕ ਕਰਮਜੀਤ ਹੈ, ਇਹ ਕੁਰੂਕਸ਼ੇਤਰ ਦਾ ਰਹਿਣ ਵਾਲਾ ਹੈ। ਇਨ ਤੋਂ ਇਲਾਵਾ ਵੀ ਸਾਨੂੰ ਹੋਰ ਵੀ ਵਿਅਕਤੀਆਂ ਦੇ ਨਾਮ ਇਹਨਾਂ ਨੇ ਪ੍ਰੀਲਿਮਿਨਰੀ ਪੁੱਛਗਿੱਛ ਦੌਰਾਨ ਲਿੱਤੇ ਹਨ ਤੇ ਸਾਡੀਆਂ ਟੀਮ ਔਨ their ਵੇ ਨੇ ਉਹਨਾਂ ਨੂੰ ਵੀ ਅਰੈਸਟ ਕਰਨ ਵਾਸਤੇ।
ਕੀ ਪੁਲਿਸ ਮੁਲਾਜ਼ਮ ਨੂੰ ਵੀ ਕਿਸੇ ਨੂੰ ਸੱਟਾਂ ਆਈਆਂ, ਕਿਉਂਕਿ ਗੋਲੀਆਂ ਉਹਨਾਂ ਨੂੰ ਵੀ ਲੱਗੀਆਂ?
ਨਹੀਂ, ਲੱਕੀਲੀ ਸਾਡੇ ਕਿਸੇ ਪੁਲਿਸ ਆਫੀਸ਼ੀਅਲ ਨੂੰ ਕੋਈ ਇੰਜਰੀ ਨਹੀਂ ਹੈ, ਤਾਂ ਉਹ ਬਚਤ ਰਹਿ ਗਈ ਹੈ ਸਾਡੀ।
ਟੋਟਲ ਕਿੰਨੇ ਫਾਇਰ ਸ਼ਾਟ ਹੋਏ ਨੇ?
ਕਰੀਬ 8 ਤੋਂ 10 ਸ਼ਾਟਸ ਹੋਏ ਨੇ ਜੀ ਫਾਇਰ।
ਕਿੰਨੇ ਕੁ ਉਹਨਾਂ ਦੇ ਲੱਗੇ ਨੇ?
ਉਹਨਾਂ ਵੱਲੋਂ ਕਰੀਬ 4 ਫਾਇਰ ਸ਼ਾਟ ਹੋਏ ਨੇ ਤੇ ਸਾਡੇ ਵੱਲੋਂ ਕਰੀਬ 5 ਤੋਂ 6 ਫਾਇਰ ਜਿਹੜੇ ਸ਼ਾਟ। ਹਾਂ, ਨਾ, ਲੱਤ ਤੇ ਬੁਲੇਟ ਵੂੰਡਸ ਹੈਗੇ ਆ ਤੇ ਵੈਸੇ ਜੋ ਹੁਣੇ ਇਨਫੋਰਮੇਸ਼ਨ ਆਈ ਹੈ ਹਸਪੀਟਲ ਤੋਂ, they are out of danger ਤੇ ਪਰ ਲੱਤਾਂ ਤੇ ਦੋਨਾਂ ਦੇ ਬੁਲੇਟ ਵੂੰਡ। ਨਹੀਂ, ਐਕਚੁਅਲੀ ਇਹ ਹੁਣ ਥੋੜੀ ਪੁੱਛਗਿੱਛ ਤੋਂ ਹੀ ਅਸੀਂ ਇਹਨਾਂ ਦਾ ਕੱਢਿਆ ਹੈ, ਤਾਂ ਜਿੰਨੀ ਹੁਣ ਪ੍ਰੀਲਿਮਿਨਰੀ ਪੁੱਛਗਿੱਛ ਕੀਤੀ ਹੈ, ਉਹ ਤੋਂ ਇਹ ਸਾਹਮਣੇ ਆਇਆ ਹੈ ਕਿ ਜਿਹੜੀ ਆ ਸਵਿਫਟ ਡਿਜ਼ਾਇਰ ਤਾਂ ਇਹਨਾਂ ਨੇ ਸਨੈਚ ਕੀਤੀ ਕੀਤੀ ਸੀ, ਉਹਦੇ ਨਾਲ ਨਾਲ ਕਰੀਬ ਡੇਢ ਕੁ ਮਹੀਨਾ ਪਹਿਲਾਂ ਇੱਕ ਥਾਰ ਗੱਡੀ ਸਨੈਚ ਹੋਈ ਸੀ, ਉਹ ਵੀ ਇਹਨਾਂ ਵੱਲੋਂ ਕੀਤੀ ਗਈ ਸੀ। ਇਨਫੈਕਟ ਉਹ ਵੀ ਛੇਤੀ ਰਿਕਵਰ ਕਰ ਲਈ ਜਾਏਗੀ। ਉਸ ਤੋਂ ਇਲਾਵਾ 82 ਸੈਕਟਰ ਦੇ ਵਿੱਚ ਇੱਕ ਇਨਸੀਡੈਂਟ ਹੋਇਆ ਸੀ, ਜਿਹਦੇ ਵਿੱਚ ਇੱਕ ਬੰਦੇ ਨੂੰ ਉਹ ਬਰਿਸਤਾ ਤੋਂ ਬਾਹਰ ਲਿਜਾ ਕੇ ਤੇ ਉਹਦੀ ਕਾਰ ਉੱਪਰ ਦੇ ਵਿੱਚ ਕੁਝ ਐਕਸਟੋਰਸ਼ਨ ਕਾਲਸ ਵੀ ਇਹ ਮੰਨੇ ਨੇ ਤੇ ਉਹ ਡਿਟੇਲ ਜਿਹੜੀ ਹੈਗੀ ਆ, ਉਹ ਵੀ ਅਸੀਂ ਪੁੱਛ ਰਹੇ ਹਾਂ ਇਹਨਾਂ ਤੋਂ, ਪੁੱਛਗਿੱਛ ਦੌਰਾਨ ਲੈ ਕੇ ਆਵਾਂਗੇ ਔਨ ਰਿਕਾਰਡ ਕਿ ਕਿਹੜੇ ਕਿਹੜੇ ਉਹਨਾਂ ਨੂੰ ਐਕਸਟੋਰਸ਼ਨ ਕਾਲਸ ਕਰ ਰਹੇ ਸਨ। ਫਿਲਹਾਲ ਤਾਂ ਇਹੀ ਕਹਿ ਰਹੇ ਨੇ ਕਿ ਸਾਡਾ ਆਪਣਾ ਹੀ ਗੈਂਗ ਹੈ, ਕਿਸੇ ਵੱਡੇ ਗੈਂਗ ਨਾਲ ਸੰਬੰਧ ਨਹੀਂ ਹੈ, ਪਰ ਕਿਉਂਕਿ it's too early to say, ਸਾਡੀ ਹਜੇ ਪੁੱਛਗਿੱਛ ਜਾਰੀ ਹੈ ਤੇ ਜੇ ਕੋਈ ਇਹੋ ਜਿਹੀ ਗੱਲਬਾਤ ਸਾਹਮਣੇ ਆਉਂਦੀ ਹੈ ਤਾਂ ਅਸੀਂ ਉਹ ਵੀ ਸ਼ੇਅਰ ਕਰਾਂਗੇ।
ਇਹਨਾਂ ਦੇ ਕੋਈ ਹੋਰ ਵੀ ਬੰਦੇ
ਨਹੀਂ, ਇਹ ਦੋ ਦੇ ਨਾਲ ਇਹ ਤਾਂ ਮੇਨ ਬੰਦੇ ਸੀਗੇ ਗੈਂਗ ਦੇ, ਇਹਨਾਂ ਦੇ ਦੋ ਤਿੰਨ ਸਾਥੀ ਹੋਰ ਵੀ ਨੇ ਜਿਨ੍ਹਾਂ ਦੇ ਨਾਮ ਸਾਨੂੰ ਪਤਾ ਲੱਗ ਗਏ ਨੇ ਤੇ ਉਹਨਾਂ ਦੇ ਵੀ ਸਾਡੀ ਰੇਡਿੰਗ ਪਾਰਟੀਆਂ ਆਲਰੇਡੀ ਮੂਵ ਹੋ ਚੁੱਕੀਆਂ ਨੇ।
ਸਰ, ਇਹ ਪਾਰਟਿਕੂਲਰ ਅੱਜ ਦਾ ਆਪਰੇਸ਼ਨ ਹੈ ਸਰ, ਪਹਿਲਾਂ ਵੀ ਲਗਾਤਾਰ ਇਸ ਤਰ੍ਹਾਂ ਦਾ ਜਿਹੜਾ ਇਹ ਇਲਾਕਾ ਚੁਣਿਆ ਜਾਂਦਾ ਗੈਂਗਸਟਰਾਂ ਦੇ ਵੱਲੋਂ, ਚਾਹੇ ਜੀਰਕਪੁਰ ਜਾਂ ਟਰਾਈ ਸਿਟੀ ਦੇ ਅਰਾਊਂਡ ਜਿਹੜੇ ਸ਼ਹਿਰ ਹੈਗੇ ਨੇ, ਉਹਦੇ ਵਿੱਚ ਇਨਵੈਸਟੀਗੇਸ਼ਨ ਨੂੰ ਲੈ ਕੇ ਕਿ ਇਹ ਇੱਥੇ ਸਟੇ ਹੀ ਨਾ ਕਰ ਸਕਣ, ਇੱਥੇ ਰਹਿ ਨਾ ਸਕਣ, ਇਸ ਤਰ੍ਹਾਂ ਦਾ ਵੀ ਕੋਈ ਪੁਲਿਸ ਐਕਸ਼ਨ ਹੈਗਾ ਜੀ?
ਨਹੀਂ, ਦੇਖੋ, ਮੈਂ ਤਾਂ ਇਹ ਕਹਿੰਦਾ ਕਿ ਜਿਹੜੀ detection is the best deterrence, ਤਾਂ ਇਹ ਮੈਂ ਪਹਿਲਾਂ ਵੀ ਦੱਸਿਆ ਕਿ ਜਿਹੜਾ ਜ਼ੀਰਕਪੁਰ, ਖਰੜ ਦੇ ਇਲਾਕੇ ਨੇ, ਇਹ ਕੰਜਸਟਿਡ ਏਰੀਆਜ਼ ਹੈਗੇ ਨੇ। ਵੱਡੇ ਸ਼ਹਿਰਾਂ ਦੇ ਵਿੱਚ ਕੁਛ ਕੁਛ ਏਰੀਆਜ਼ ਹੁੰਦੇ ਕੰਜਸਟਿਡ ਜਿਹੜੇ ਹੁੰਦੇ ਆ ਤੇ ਉਹ ਅਨੋਨਿਮਿਟੀ ਪ੍ਰੋਵਾਈਡ ਕਰਦੇ ਕ੍ਰਿਮੀਨਲ ਨੂੰ ਤੇ ਕ੍ਰਿਮੀਨਲ ਦੀ ਟੈਂਡੈਂਸੀ ਹੁੰਦੀ ਹੈ ਉੱਥੇ ਲੁਕਣ ਦੀ। ਤੇ ਕੋਈ ਨਵੀਂ ਚੀਜ਼ ਨਹੀਂ ਹੈ, ਬਹੁਤ ਸਾਲਾਂ ਤੋਂ ਇੱਥੇ ਕਰ ਰਹੇ ਨੇ। ਬਲਕਿ ਪਿਛਲੇ 1-1.5 ਸਾਲ ਤੋਂ ਅਸੀਂ ਲੋਕਾਂ ਨਾਲ ਕਾਫੀ ਜਿਹੜੇ ਜੁੜਨਾ ਸ਼ੁਰੂ ਕੀਤਾ, RWAs ਨੂੰ ਇਨਵੋਲਵ ਕਰਨਾ ਸ਼ੁਰੂ ਕੀਤਾ ਹੈ ਤੇ ਅਸੀਂ ਉਹਨਾਂ ਨੂੰ ਐਨਕਰੇਜ ਕਰਦੇ ਹਾਂ ਕਿ ਕੋਈ ਵੀ ਮਾੜਾ ਅਨਸਰ ਹੋਵੇ ਤਾਂ ਸਾਨੂੰ ਇਮੀਡੀਏਟਲੀ ਇਨਫੋਰਮੇਸ਼ਨ ਦੇਣ। ਇਸ ਦੇ ਨਾਲ ਨਾਲ ਟੈਨੈਂਟ ਵੈਰੀਫਿਕੇਸ਼ਨ ਡਰਾਈਵ ਵੀ ਸਾਡੇ ਵੱਲੋਂ ਸ਼ੁਰੂ ਕੀਤੀ ਗਈ ਹੈ, ਜਿਹੜੀ ਕਿ ਕਾਫੀ ਹੱਦ ਤੱਕ ਹੁਣ ਟੈਨੈਂਟ ਵੈਰੀਫਿਕੇਸ਼ਨ ਕਾਫੀ ਸੁਸਾਇਟੀਜ਼ 'ਚ ਹੋ ਗਈ ਹੈ। ਤਾਂ ਉਹਨਾਂ ਦਾ ਰੀਜ਼ਨ ਇਹ ਹੈ ਕਿ ਉਹਨਾਂ ਦਾ ਫਾਇਦਾ ਸਾਨੂੰ ਇਹ ਹੋ ਰਿਹਾ ਕਿ ਹੁਣ ਜੇ ਕੋਈ ਬੰਦਾ ਇੱਥੇ ਆ ਕੇ ਲੁਕਦਾ ਹੈ ਤਾਂ ਇਮੀਡੀਏਟਲੀ ਸਾਨੂੰ ਕਿਤੇ ਨਾ ਕਿਤੋਂ ਇਨਫੋਰਮੇਸ਼ਨ ਜਿਹੜੀ ਹੈ ਮਿਲ ਜਾਂਦੀ ਹੈ। ਤੇ ਜਿਹੜਾ ਤੁਸੀਂ ਦੇਖ ਰਹੇ ਹੋ ਕਿ ਇੰਨੇ ਅਰੈਸਟ ਹੋ ਰਹੇ ਨੇ, ਇੰਨੇ ਐਨਕਾਊਂਟਰਸ ਹੋ ਰਹੇ ਨੇ, ਉਹਦਾ reason, one of the reasons ਇਹੀ ਹੈ ਕਿ ਸਾਨੂੰ ਰੈਗੂਲਰ ਇਨਫੋਰਮੇਸ਼ਨ ਆ ਰਹੀ ਹੈ ਤੇ ਮੈਂ ਉਮੀਦ ਕਰਦਾ ਛੇਤੀ ਹੀ ਕ੍ਰਿਮੀਨਲਸ ਇਸ ਏਰੀਆ ਤੋਂ ਜਿਹੜਾ ਡਰ ਕੇ ਇੱਥੇ ਲੁਕਣਾ ਜਿਹੜਾ ਹੈ ਬੰਦ ਕਰ। ਬਿਲਕੁਲ ਠੀਕ ਗੱਲ ਹੈ ਜੀ। ਤਾਂ ਫਿਰ ਮੈਂ ਤੁਹਾਡੇ ਮਾਧਿਅਮ ਤੋਂ ਇਹੀ ਕਹਿਣਾ ਚਾਹੂੰਗਾ ਕਿ ਜਦੋਂ ਵੀ ਤੁਸੀਂ ਕਿਸੇ ਨੂੰ ਆਪਦੇ ਕੋਲ ਠਹਿਰਾਉਂਦੇ ਹੋ, ਕੋਈ ਸਪੇਸ ਦਿੰਦੇ ਹੋ, ਤਾਂ ਤੁਹਾਡਾ ਡਾਇਰੈਕਟ ਜਾਣ ਪਹਿਚਾਣ ਦਾ ਹੋਵੇ ਬੰਦਾ ਉਹ, ਤਾਂ ਕਿ ਕੋਈ ਇਹੋ ਜਿਹਾ ਕੋਈ ਅਨਨੋਨ ਬੰਦਾ ਕ੍ਰਿਮੀਨਲ ਜਿਹੜਾ ਹੈਗਾ ਤੁਹਾਡੇ ਦੋਸਤੀ ਜਾਂ ਰਿਸ਼ਤੇਦਾਰੀ ਦੀ ਆੜ ਦੇ ਵਿੱਚ ਤੁਹਾਡਾ ਨਾ ਰੁਕੇ। ਤੇ ਜੇ ਤੁਹਾਨੂੰ 1% ਵੀ ਕੋਈ ਸ਼ੱਕ ਹੁੰਦਾ, ਤੁਸੀਂ ਇਮੀਡੀਏਟਲੀ ਪੁਲਿਸ ਨਾਲ ਇਨਫੋਰਮੇਸ਼ਨ ਸ਼ੇਅਰ ਕਰੋ ਤੇ ਮੈਂ ਸ਼ੋਰ ਕਰਦਾ ਹਾਂ ਕਿ ਤੁਹਾਡੀ ਜਿਹੜੀ ਆਇਡੈਂਟੀਟੀ ਹੈ ਉਹ ਵੀ ਸੀਕ੍ਰੇਟ ਰੱਖੀ ਜਾਏਗੀ ਤੇ ਸਖਤ ਤੋਂ ਸਖਤ ਕਾਰਵਾਈ ਵੀ ਕੀਤੀ ਜਾਏਗੀ।